ਚਿੱਟੇ ਦਿਨੀ ਹਨੇਰਾ ਛਾ ਗਿਆ ਸੀਗਾ, ਤਾਂ ਕੱਲ ਦੇ ਦਿਨ ਵੀ ਜੋ ਦੇਖਿਆ ਗਿਆ ਕਿ ਮੀਂਹ ਪਿਆ, ਤਾਂ ਅੱਜ ਗੜੇਮਾਰੀ ਦੀਆਂ ਤਸਵੀਰਾਂ ਨੇ, ਲੁਧਿਆਣਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਚਿੱਟੀ ਚਾਦਰ ਵਿਛ ਗਈ ਹੈ ਫੁੱਲ ਪੱਤਿਆਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਪੂਰੀ ਸੜਕ ਚਿੱਟੀ ਚਾਦਰ ਦੇ ਨਾਲ ਘਿਰ ਚੁੱਕੀ ਹੈ। ਤਾਂ ਤੁਸੀਂ ਤਸਵੀਰਾਂ ਇਸ ਵੇਲੇ ਪੰਜਾਬ ਦੀਆਂ ਦੇਖ ਰਹੇ ਹੋ ਕਿ ਹੱਡ ਚੀਰਵੀਂ ਠੰਡ ਅਤੇ ਸੰਘਣੀ ਧੁੰਦ ਦੇ ਬਾਅਦ ਜੋ ਬਾਰਿਸ਼ ਦਾ ਮੌਸਮ ਹੁਣ ਸ਼ੁਰੂ ਹੋਇਆ, ਬਾਰਿਸ਼ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਬਰਫ਼ ਨੇ ਸੜਕ ਨੂੰ ਪੂਰੀ ਤਰੀਕੇ ਦੇ ਨਾਲ ਢੱਕ ਦਿੱਤਾ ਚਿੱਟੀ ਚਾਦਰ ਦੇ ਨਾਲ। ਬੱਦਲਵਾਈ ਦੇ ਦੌਰਾਨ ਵੀ ਅੱਜ ਸਵੇਰੇ ਤੜਕਸਾਰ ਹੀ ਜੋ ਹਲਕੀ ਬਾਰਿਸ਼ ਦੇਖਣ ਨੂੰ ਮਿਲੀ ਹੈ ਤੇ ਹੁਣ ਮੀਂਹ ਦਾ ਦੌਰ ਸ਼ੁਰੂ ਹੋਇਆ ਹੈ। ਭਾਰੀ ਬਾਰਿਸ਼ ਦੇ ਕਰਕੇ ਜੋ ਹੈ ਫਸਲਾਂ ਦੇ ਉੱਪਰ ਵੀ ਅਗਰ ਜ਼ਿਆਦਾ ਬਾਰਿਸ਼ ਇਸ ਤਰੀਕੇ ਦੇ ਨਾਲ ਹੀ ਰੋਜ਼ ਚੱਲਦੀ ਰਹੀ ਤੇ ਫਸਲਾਂ ਦੇ ਉੱਪਰ ਵੀ ਇਸ ਦਾ ਅਸਰ ਪੈ ਸਕਦਾ ਹੈ। ਬੇਸ਼ੱਕ ਪਿਛਲੇ ਕੁਝ ਦਿਨਾਂ ਦੇ ਵਿੱਚ ਖਿੜੀ ਹੋਈ ਤਿੱਖੀ ਧੁੱਪ ਨੇ ਪਿਛਲੇ ਕਈ ਦਿਨਾਂ ਤੋਂ ਠੰਡ ਕਾਰਨ ਪ੍ਰਭਾਵਿਤ ਆਮ ਜਨਜੀਵਨ ਨੂੰ ਵੱਡੀ ਰਾਹਤ ਦਿੱਤੀ ਸੀ, ਪਰ ਇਸ ਦੇ ਬਾਵਜੂਦ ਵੀ ਤੜਕਸਾਰ ਸੰਘਣੀ ਧੁੰਦ ਦਾ ਦੌਰ ਜਾਰੀ ਸੀ ਤੇ ਹੁਣ ਬਾਰਿਸ਼ ਦਾ ਦੌਰ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਤੇ ਇਸ ਦੇ ਵਿਚਾਲੇ ਗੜੇਮਾਰੀ ਦੇਖਣ ਨੂੰ ਮਿਲੀ ਹੈ। ਤਸਵੀਰਾਂ ਤਾਜ਼ਾ ਹੁਣ ਦੀਆਂ ਤਸਵੀਰਾਂ ਨੇ, ਅੱਜ ਦੀਆਂ ਤਸਵੀਰਾਂ ਨੇ, ਪੰਜਾਬ ਦੇ ਲੁਧਿਆਣਾ ਦੀਆਂ ਤਸਵੀਰਾਂ। 31 ਜਨਵਰੀ ਨੂੰ ਵੀ ਸਵੇਰ ਜੋ ਹੈ ਸਮੇਂ ਸੰਘਣੀ ਧੁੰਦ ਸੀਗੀ ਤੇ ਉਸ ਦੇ ਕਾਰਨ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਜ਼ੀਰੋ ਵਿਜ਼ਿਬਿਲਿਟੀ ਵੀ ਦੇਖਣ ਨੂੰ ਮਿਲੀ, ਜਿਸ ਦੇ ਕਰਕੇ ਵਾਹਨ ਚਾਲਕਾਂ ਨੂੰ ਵੀ ਘੱਟ ਰਫ਼ਤਾਰ ਵਿੱਚ ਡਰਾਈਵਿੰਗ ਕਰਨ ਦੇ ਲਈ ਮਜਬੂਰ ਹੋਣਾ ਪਿਆ। ਤੇ ਅੱਜ ਸਵੇਰੇ ਦੇਖਿਆ ਗਿਆ ਕਿ ਪਤਝੜ ਵਰਗਾ ਮੌਸਮ ਦੇਖਿਆ ਗਿਆ, ਜਿਵੇਂ ਕੈਨੇਡਾ ਦਾ ਜੋ ਹੈ ਪੂਰਾ ਇਲਾਕਾ, ਕੈਨੇਡਾ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਤਝੜ ਦੇ ਮੌਸਮ ਦੇ ਵਿੱਚ ਪੱਤੇ ਗਿਰ ਜਾਂਦੇ ਨੇ। ਸੜਕਾਂ ਇੰਨੀਆਂ ਖੂਬਸੂਰਤ ਲੱਗ ਰਹੀਆਂ ਸੀ ਸਵੇਰ ਦੇ ਸਮੇਂ ਵੀ, ਤਾਂ ਪੰਜਾਬ ਦਾ ਇਹ ਦ੍ਰਿਸ਼ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਗੜੇਮਾਰੀ ਦੀਆਂ ਵੀ ਹੁਣ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਤੋਂ ਇਲਾਵਾ ਬਾਰਿਸ਼ ਦੇ ਨਾਲ ਫਸਲਾਂ ਤੇ ਵੀ ਪਿਆ ਹੋਇਆ ਕੋਹਰਾ ਧੋਤਾ ਜਾਵੇਗਾ, ਜਿਸ ਕਾਰਨ ਫਸਲ ਦੀ ਪੈਦਾਵਾਰ ਅਤੇ ਝਾੜ ਦੇ ਵਿੱਚ ਵੀ ਫਰਕ ਪਵੇਗਾ। ਪਰ ਜੇਕਰ ਬਾਰਿਸ਼ ਲੋੜ ਤੋਂ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ ਤਾਂ ਇਸ ਦਾ ਆਮ ਜਨਜੀਵਨ ਅਤੇ ਫਸਲ ਤੇ ਬੁਰਾ ਅਸਰ ਵੀ ਹੋਏਗਾ। ਅਸਮਾਨ ਦੇ ਉੱਤੇ ਛਾਈ ਹੋਈ ਬੱਦਲਵਾਈ ਜਿਹੜੀ ਸੀਗੀ, ਸਵੇਰੇ ਇੱਦਾਂ ਲੱਗ ਰਿਹਾ ਸੀ ਕਿ ਬਾਰਿਸ਼ ਹੋਣ ਦੇ ਹੋਰ ਜ਼ਿਆਦਾ ਸੰਕੇਤ ਵੱਧ ਗਏ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਪੈ ਸਕਦੀ ਹੈ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਦੇ ਜੋ ਅਕੋਰਡਿੰਗ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਬਾਰਿਸ਼ ਪਵੇਗੀ, ਤਾਂ ਸਾਵਧਾਨ ਹੋ ਜਾਓ ਤੇ ਦੂਰ ਤੱਕ ਇਸ ਖਬਰ ਨੂੰ ਪਹੁੰਚਾ ਦਿਓ, ਕਿਉਂਕਿ ਘਰੋਂ ਨਿਕਲਣ ਤੋਂ ਪਹਿਲਾਂ ਸਾਵਧਾਨ ਹੋ ਜਾਣਾ। ਇਸ ਵੇਲੇ ਤਸਵੀਰਾਂ ਦੇਖ ਰਹੇ ਹੋ ਤੁਸੀਂ ਗੜੇਮਾਰੀ ਦੀਆਂ, ਚਿੱਟੀ ਚਾਦਰ ਜਿਹੜੀ ਹੈ ਉਹ ਵਿਛ ਗਈ ਹੈ ਬਰਫ਼ ਦੇ ਕਰਕੇ। ਤਾਂ ਤਸਵੀਰਾਂ ਇਸ ਵੇਲੇ ਪੰਜਾਬ ਦੀਆਂ, ਦੁਬਾਰਾ ਰੁਖ ਕਰਦੇ ਹਾਂ ਇਹਨਾਂ ਤਸਵੀਰਾਂ ਦਾ।